ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਸਕਰੀਨ ਤੇ ਚੱਲੀਆਂ ਦਾ ਨੋਟ ਕਰ ਲਓ। ਅੱਜ ਦੀ ਵੀਡੀਓ ਬਾਈ ਰੋਮੀ ਕੋਲੋਂ ਬਣਾ ਰਹੇ ਹਾਂ ਆਪਾਂ। ਦੋ ਤੁਹਾਨੂੰ ਬਹਿੜਾਂ ਦਿਖਾਵਾਂਗੇ, ਸਾਰਾ ਨਾਮ ਐਡਰੈਸ ਪੁੱਛ ਕੇ ਦੱਸਾਂਗੇ, ਗੱਭਣ ਬਹਿੜਾਂ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੋ ਵੀਰੇ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ।
ਪਹਿਲਾਂ ਨੰਬਰ ਬੋਲੋ ਵੀਰੇ।
ਆਪਣਾ ਨੰਬਰ ਹੈਗਾ ਚੁਰਾਨਵੇਂ ਸੱਤ ਛਿਆਸੀ ਪੈਂਤੀ ਅੱਠ ਚਾਰ ਜੀ।
ਪਿੰਡ ਜੀ?
ਪਿੰਡ ਮਹਿਰਾਜ ਆ ਵੀਰੇ, ਜ਼ਿਲ੍ਹਾ ਬਠਿੰਡਾ ਬਾਈ, ਤਹਿਸੀਲ ਰਾਮਪੁਰਾ ਫੂਲ।
ਜ਼ਿਲ੍ਹਾ? ਤਹਿਸੀਲ? ਓਕੇ। ਤੇ ਵੀਰੇ ਦੋ ਦਿਖਾ ਰਹੇ ਆ ਅੱਜ?
ਹਾਂਜੀ, ਜਿਹੜਾ ਮਕਾਨ ਆ ਜਿਹੜੀ ਮਹਿਰਾਜ ਤੋਂ ਅੰਮ੍ਰਿਤਸਰ ਨੂੰ ਸੜਕ ਬਣੀ ਵੀ ਉਹਦੇ ਤੇ।
ਓਕੇ ਜੀ। ਤੇ ਵੀਰੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਜਰਸੀ ਦਾ ਪੱਖ ਜ਼ਿਆਦੇ ਆ ਤੇ ਸਾਹੀਵਾਲ ਦਾ ਘੱਟ ਆ, ਇਹਦੀ ਕੀ ਡਿਟੇਲ ਆ ਵੀਰੇ?
ਇਹ ਬਾਈ ਆਪਣੇ ਓਰੀਜਨਲ ਤੀਜਾ ਸੂਆ ਸੂੰਦੀ ਆ।
ਤੀਜਾ ਸੂਆ ਸੂੰਦੀ ਆ। ਤੇ ਕਿੰਨਾ ਦੁੱਧ ਕੱਢਿਆ ਦੂਜੇ ਸੂਏ ਦਾ ਫਿਰ?
ਇਹਨੇ ਦੂਜੇ ਸੂਏ ਵੀਹ ਤੋਂ ਪਲੱਸ ਮਾਰਿਆ ਵਾ ਦੁੱਧ।
ਤੇ ਰੋਮੀ ਕੱਦ ਸਾਈਜ਼ ਬੜਾ ਤੇ ਚਮਕ ਬੜੀ ਆ ਹਨਾ ਬਾਈ?
ਹਾਂ ਬਾਈ, ਚਮਕ ਕੱਦ
ਚਮਕ ਦਮਕ ਪੂਰੀ ਜੀ, ਕੱਦ ਸਾਈਜ਼ ਫੁੱਲ। ਬਾਕੀ ਦੀ ਗੱਲ ਜੇ ਆਪਾਂ ਗੱਲ ਕਰ ਲਈਏ ਐਤਕੀ ਫਿਰ ਕਿੰਨਾ ਦੁੱਧ ਕਹਿ ਕੇ ਦੇ ਦਾਂਗੇ?
ਚੌਵੀ ਬਾਈ ਚੌਵੀ ਕਿਲੋ ਦੁੱਧ ਕਹਿ ਕੇ ਦੇ ਜਮਾ ਥੱਲੇ ਦਾ ਹੱਥ ਵੀ ਨਾਲ ਭਾਰ ਬੂਝ ਦੀ ਥਣਾ ਦੀ ਓਕੇ।
ਤੇ ਥਣਾ ਥੁਣਾ ਦੀ ਓਕੇ ਵੀਰੇ? ਹੂੰ ਓਕੇ। ਤੇ ਬਾਕੀ ਦਾ ਗਰਮ ਹੀ ਨਹੀਂ ਇਹਨੇ ਮੰਨਣੀ ਹਨਾ?
ਨਾ ਜੀ।
ਓਕੇ ਜੀ। ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ, ਪੂਰੀ ਚੰਗੀ। ਤੇ ਵੀਰੇ ਦਿਨ ਇਹ ਕਿੰਨੇ ਕੱਟ ਜੂਗੀ?
ਇਹ ਦਿਨ ਲਊ ਵੀਰੇ ਦੋ ਚਾਰ।
ਦੋ ਤੋਂ ਚਾਰ ਦਿਨ। ਤੇ ਕਿੰਨੇ ਪੈਸੇ ਬਾਈ ਇਹਦੇ?
ਇਹਦਾ ਬਸ ਜੀ ਜੈਸ ਨੂੰ ਸਤੱਤਰ ਹਜ਼ਾਰ ਰੁਪਏ ਜੀ।
ਓਕੇ, ਮਾਨਤਾਨ ਹੋ ਜੂ?
ਮਾਨਤਾਨ।
ਦੁੱਧ ਇਹਨੇ ਕੱਢਣਾ ਹੀ ਕੱਢਣਾ ਹਨਾ?
ਦੁੱਧ ਕੱਢਣਾ, ਫੈਟ ਵਾਲਾ ਕੱਢਣਾ ਜੀ।
ਓਕੇ ਜੀ। ਤੇ ਹੁਣ ਜਿਹੜੀ ਦੋ ਨੰਬਰ ਤੇ ਆਪਾਂ ਐਚ ਐਫ ਦੇਖੀ ਜਾਂਦੇ ਬਲੈਕ ਕਲਰ 'ਚ,
ਇਹ ਐਚ ਐਫ ਨਹੀਂ, ਇਹ ਜਰਸੀ ਕਹਿ ਸਕਦੇ ਹਾਂ ਬਾਈ।
ਹਾਂ ਥੋੜਾ ਜਿਹਾ ਹੈਗਾ ਐਚ ਐਫ ਦਾ ਕ੍ਰਾਸ ਵਿੱਚ, ਜਰਸੀ ਵੱਧ ਆ, ਕਿਉਂਕਿ ਐਚ ਐਫ ਦੇ ਪੇਟ ਦੇ ਵਿੱਚ ਟੀਕਾ ਲੱਗਿਆ ਵਾ, ਜਰਸੀ ਦਾ ਲਾ ਲਓ ਚਾਹੇ।
ਹਾਂ,
ਖੋਲੋ ਜੀ, ਤੋਰੋ ਇਹਨੂੰ। ਤੇ ਵੀਰੇ ਕਿਹੜਾ ਸੂਆ ਦੂਜਾ ਇਹ?
ਇਹ ਓਰੀਜਨਲ ਦੂਜਾ।
ਤੇ ਕਿੰਨਾ ਦੁੱਧ ਕੱਢਿਆ ਫਿਰ ਪਹਿਲੇ ਸੂਏ ਦਾ?
ਇਹਨੇ ਪਹਿਲੇ ਸੂਏ ਅਠਾਰਾਂ ਕਿਲੋ ਦੁੱਧ ਕੱਢਿਆ ਬਾਈ।
ਤੇ ਮੈਂ ਬੜੀ ਹਨਾ ਲੇਵੇ ਲੂਵੇ ਦੀ ਫਿਟਿੰਗ ਚੰਗੀ ਆ। ਕਿੰਨੇ ਦਿਨ ਬਾਕੀ ਆ ਬਾਈ?
ਪੂਰੀ ਸੋਹਣੀ ਸੁਨੱਖੀ ਆ ਬਾਈ, ਲੈ ਜੂ ਹਫਤੇ ਨੂੰ ਯਾਰ।
ਹਫਤਾ ਲੈ ਜੂਗੀ।
ਹਾਂ,
ਠੀਕ ਹੈ ਜੀ। ਤੇ ਫਿਰ ਕਿੰਨਾ ਦੁੱਧ ਕਹਿ ਕੇ ਦੇ ਦਿਆਂਗੇ ਐਤਕੀ?
ਵੀਹ ਕਿਲੋ ਦੁੱਧ ਕਹਿ ਗਏ।
ਵੀਹ ਕਿਲੋ ਦੇਣਾ ਹੀ ਦੇਣਾ ਹਨਾ, ਵੀਹ ਕਿਲੋ ਤਾਂ ਕੋਈ ਵੱਡੀ ਗੱਲ ਨਹੀਂ ਇਹਨੂੰ।
ਵੀਹ ਸਰੀ ਬੱਚੀ ਆ, ਮੂੰਹ ਮਾਂ ਦੀ ਬੜੀ ਫੇਸ ਦੀ ਪਿਆਰੀ ਆ।
ਓਕੇ ਜੀ, ਬੜੀ ਚੰਗੀ ਹਨਾ। ਆਹ ਦੇਖੋ ਥੱਲੇ ਤੋਂ ਨਾ ਫੇਸ ਕਰਾਵਾਂ ਚੈੱਕ, ਇੱਕ ਨੰਬਰ। ਤੇ ਜੇ ਆਪਾਂ ਗੱਲ ਕਰ ਲਈਏ, ਬਾਹਲੀਆਂ ਗੱਲਾਂ ਇਹਦੇ ਬਾਰੇ ਬੋਲਣ ਦੀ ਲੋੜ ਨਹੀਂ, ਜਾਤ ਬਰੀਡ ਫੁੱਲ ਆ ਹਨਾ, ਜਾਤ ਬਰੀਡ ਫੁੱਲ ਆ ਜੀ।
ਹਾਂ,
ਬਾਕੀ ਦੁੱਧ ਤੁਹਾਨੂੰ ਚੰਗਾ ਪੈ ਜਾਣਾ। ਇਹਦਾ ਕੀ ਮੁੱਲ ਆ ਗਿਆ ਬਈ?
ਇਹਦਾ ਬਾਈ ਤਿਹੱਤਰ ਹਜ਼ਾਰ।
ਮਾਨਤਾਨ ਦੋ ਬੈੜਾਂ ਸੀ ਦੋਨੇ ਤੁਹਾਨੂੰ ਦਿਖਾਤੀਆਂ, ਚੰਗੀਆਂ ਬੈੜਾਂ ਜੀ ਦੋਨੇ, ਕਿਉਂਕਿ ਸੂ ਕੇ ਵੀ ਇਹਨਾਂ ਨੇ ਕੀ ਕਹਿਣਾ।
ਮਾਨਤਾ ਨਹੀਂ ਇਹਦੇ ਵਿੱਚ।
ਤੇ ਨੰਬਰ ਬੋਲ ਜਾ ਬਾਈ।
ਚੁਰਾਨਵੇਂ ਸੱਤ ਛਿਆਸੀ ਪੈਂਤੀ ਅੱਠ ਚਾਰ ਜੀ।
ਪਿੰਡ ਮਹਿਰਾਜ ਆ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਗੁੰਮਟਸਰ ਵਾਲੀ ਸੜਕ ਤੇ ਬਾਈ ਦਾ ਘਰ ਆ। ਦੋ ਬੈੜਾਂ ਹੀ ਦੋਨੇ ਤੁਹਾਨੂੰ ਦਿਖਾਤੀਆਂ। ਧੰਨਵਾਦ ਜੀ।